ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਸ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਮੇਸ਼ਾ ਦੀ ਤਰ੍ਹਾਂ ਮੈਂ ਇਸ ਵਾਰ ਫਿਰ ਆਸ ਸ਼ਬਦ ਰਿਪੀਟ ਕੀਤਾ। ਸਾਨੂੰ ਆਸ਼ਾਵਾਦੀ ਹੋਣਾ ਚਾਹੀਦਾ ਕਿ ਨਹੀਂ, ਇਹ ਸਾਰੀ ਸਟੋਰੀ ਸਾਡੀ ਸਮਝਾਵੇਗੀ, ਕਿਉਂਕਿ ਇਹ ਜਿਹੜੀ ਸਾਡੀ ਸਟੋਰੀ ਹੈ ਇਹ ਵੀ ਆਸ ਸ਼ਬਦ ਦੇ ਉੱਤੇ ਹੀ ਨਿਰਭਰ ਹੈਗੀ ਹੈ। ਇਹ ਜਿਹੜੀ ਕਹਾਣੀ ਹੈਗੀ ਹੈ ਇਹ ਪੁਰਾਣੇ ਸਮਿਆਂ ਦੀ ਕਹਾਣੀ ਹੈ, ਜਦੋਂ ਰਾਜੇ ਮਹਾਰਾਜੇ ਰਾਜ ਕਰਿਆ ਕਰਦੇ ਸਨ। ਉਸ ਸਮੇਂ ਦੀ ਕਹਾਣੀ ਹੈ ਕਿ ਦੋ ਅਪਰਾਧੀਆਂ ਨੇ ਅਜਿਹਾ ਅਪਰਾਧ ਕੀਤਾ ਕਿ ਮਹਾਰਾਜੇ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਦੋਨੇ ਆਪਸ ਦੇ ਵਿੱਚ ਦੋਸਤ ਸਨ ਤੇ ਦੋਨਾਂ ਨੂੰ ਹੀ ਮੌਤ ਦੀ ਸਜ਼ਾ ਸੁਣਾ ਦਿੱਤੀ। ਤਾਂ ਉਹਨਾਂ ਦੋਨਾਂ ਵਿੱਚੋਂ ਇੱਕ ਜਿਹੜਾ ਸੀਗਾ ਉਹ ਆਸ਼ਾਵਾਦੀ ਸੀ, ਉਹ ਚੰਗੀ ਆਸ ਦਾ ਮਾਲਕ ਸੀ। ਤਾਂ ਉਸਨੇ ਉਸੇ ਸਮੇਂ ਜਦੋਂ ਉਹਨੂੰ ਮੌਤ ਦੀ ਸਜ਼ਾ ਸੁਣਾਈ ਜਾ ਰਹੀ ਸੀ ਤਾਂ ਰਾਜੇ ਨੂੰ ਕਿਹਾ ਕਿ ਹੇ ਰਾਜਨ, ਮੈਂ ਤੁਹਾਡੇ ਘੋੜੇ ਨੂੰ ਇੱਕ ਸਾਲ ਦੇ ਵਿੱਚ ਉੱਡਣਾ ਸਿਖਾ ਸਕਦਾ, ਕਿਉਂਕਿ ਉਸ ਨੂੰ ਪਤਾ ਲੱਗਿਆ ਸੀ ਕਿ ਜਿਹੜਾ ਰਾਜਾ ਹੈ ਉਹ ਆਪਣੇ ਘੋੜੇ ਨੂੰ ਬਹੁਤ ਪਿਆਰ ਕਰਦਾ ਹੈ। ਇਹ ਗੱਲ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ ਤੇ ਉਸ ਨੂੰ ਲੱਗਿਆ ਜੇਕਰ ਇਹ ਪੋਸੀਬਲ ਹੋ ਗਿਆ ਤਾਂ ਮੈਂ ਦੁਨੀਆ ਦਾ ਇਕਲੌਤਾ ਘੋੜਸਵਾਰ ਬਣ ਜਾਵਾਂਗਾ ਜਿਹੜਾ ਹਵਾ ਦੇ ਵਿੱਚ ਵੀ ਘੋੜੇ ਦੀ ਸਵਾਰੀ ਕਰੇਗਾ। ਇਸ ਗੱਲ ਸੁਣ ਕੇ ਉਸਨੇ ਉਹਨੂੰ ਇੱਕ ਸਾਲ ਦਾ ਮੌਕਾ ਦੇ ਦਿੱਤਾ। ਪਰ ਜਿਹੜਾ ਅਪਰਾਧੀ ਦੇ ਨਾਲ ਦਾ ਦੂਸਰਾ ਅਪਰਾਧੀ ਸੀ ਉਹ ਆਪਣੇ ਦੋਸਤ ਨੂੰ ਕਹਿ ਰਿਹਾ ਕਿ ਤੂੰ ਇਹ ਅਜਿਹੀ ਕਿਹੜੀ ਗੱਲ ਕਰ ਰਿਹਾ, ਘੋੜੇ ਵੀ ਕਦੇ ਉੱਡਿਆ ਕਰਦੇ ਆ? ਘੋੜੇ ਉੱਡਦੇ ਦੇਖੇ ਆ ਕਿਤੇ? ਤਾਂ ਜਿਹੜੇ ਆਸ਼ਾਵਾਦੀ ਅਪਰਾਧੀ ਨੇ ਆਪਣੇ ਨਾਲ ਦੇ ਅਪਰਾਧੀ ਲੜਕੇ ਨੂੰ ਜਵਾਬ ਦਿੱਤਾ ਕਿ ਮੈਂ ਆਪਣੀ ਆਜ਼ਾਦੀ ਦੇ ਕਈ ਢੰਗ ਆਸ ਨਾਲ ਬੰਨ੍ਹ ਲਏ ਹਨ। ਉਹ ਕਹਿੰਦਾ ਉਹ ਕਿਵੇਂ? ਤਾਂ ਉਸਨੇ ਕਿਹਾ ਕਿ ਹੋ ਸਕਦਾ ਇਸ ਸਾਲ ਦੇ ਵਿੱਚ ਵਿੱਚ ਜਿਹੜੇ ਘੋੜੇ ਨੂੰ ਮੈਂ ਉੱਡਣਾ ਸਿਖਾਉਣਾ ਉਸ ਦੀ ਮੌਤ ਹੋ ਜਾਵੇ, ਤਾਂ ਵੀ ਮੇਰਾ ਛੁਟਕਾਰਾ ਹੋ ਸਕਦਾ। ਅਤੇ ਦੂਜਾ ਹੱਲ ਕਿ ਜਿਹੜਾ ਰਾਜਾ ਮੈਨੂੰ ਮੌਤ ਦੀ ਸਜ਼ਾ ਸੁਣਾ ਰਿਹਾ, ਹੋ ਸਕਦਾ ਸਾਲ ਦੇ ਵਿੱਚ ਵਿੱਚ ਉਸ ਦੀ ਮੌਤ ਹੋ ਜਾਵੇ, ਤਾਂ ਦੂਸਰਾ ਚਾਂਸ ਇਹ ਵੀ ਹੋ ਸਕਦਾ। ਅਤੇ ਤੀਜਾ ਚਾਂਸ, ਜੇਕਰ ਮੈਂ ਅੱਜ ਨਹੀਂ ਮਰਿਆ ਤਾਂ ਹੋ ਸਕਦਾ ਸਾਲ ਦੇ ਵਿੱਚ ਵਿੱਚ ਮੈਂ ਆਪਣੀ ਹੀ ਮੌਤ ਮਰ ਜਾਵਾਂ, ਤਾਂ ਅਜਿਹੀ ਔਖੀ ਮੌਤ ਤਾਂ ਮੈਨੂੰ ਨਹੀਂ ਆਏਗੀ। ਸੋ ਕਹਿਣ ਦਾ ਭਾਵ ਹੈ ਕਿ ਸਾਨੂੰ ਜਿਹੜੀ ਮਰਜ਼ੀ ਸਥਿਤੀ ਦੇ ਵਿੱਚ ਫਸੇ ਹਾਂ, ਭਾਵੇਂ ਅਸੀਂ ਕੋਈ ਚੰਗੇ ਦਿਨਾਂ ਵਿੱਚ ਦੀ ਲੰਘ ਰਹੇ ਹਾਂ ਜਾਂ ਚਾਹੇ ਆਪਾਂ ਮਾੜੇ ਦਿਨਾਂ ਵਿੱਚ ਦੀ ਲੰਘ ਰਹੇ ਹਾਂ, ਪਰ ਸਾਨੂੰ ਆਸ ਨਹੀਂ ਛੱਡਣੀ ਚਾਹੀਦੀ। ਸਦਾ ਹੀ ਆਸ਼ਾਵਾਦੀ ਹੋ ਕੇ ਜਿਉਣਾ ਚਾਹੀਦਾ, ਕਿਉਂਕਿ ਜ਼ਿੰਦਗੀ ਇੱਕ ਸੰਘਰਸ਼ ਹੈ, ਇਸ ਵਿੱਚ ਆਸ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਸੋ ਸਦੋ ਸਦਾ ਆਸ਼ਾਵਾਦੀ ਰਹੋ, ਜ਼ਿੰਦਗੀ ਨੂੰ ਇਸੇ ਤਰੀਕੇ ਦੇ ਨਾਲ ਖੁਸ਼ੀ ਦੇ ਨਾਲ ਜਿਉਂਦੇ ਰਹੋ ਅਤੇ ਜ਼ਿੰਦਗੀ ਨੂੰ ਜਿੰਦਾਬਾਦ ਬਣਾਓ। ਸੋ ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀਆਂ ਜਿਹੜੀਆਂ motivational story ਜਾਂ ਥਾਟ ਫॉर ਦਾ ਡੇ ਪਸੰਦ ਆ ਰਹੇ ਹੋਣਗੇ। ਸੋ ਅਗਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਮੇਰਾ ਚੈਨਲ Arsh Hi-Tech Info ਉਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਵੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਅਤੇ ਨਾਲ ਦੀ ਨਾਲ ਉਹ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵੀਡੀਓ ਅਪਲੋਡ ਹੁੰਦੇ ਸਾਰ ਹੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ।